ਦਿਨ ਪ੍ਰਤੀ ਦਿਨ ਵੱਧ ਰਹੀ ਗਰਮੀ ਦਾ ਮੁੱਖ ਕਾਰਨ ਪੌਦਿਆਂ ਦੀ ਦਿਨ ਬ ਦਿਨ ਘਟ ਰਹੀ ਗਿਣਤੀ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਉੱਘੇ ਸਮਾਜ ਸੇਵੀ ਹਰਵਿੰਦਰ ਸਿੰਘ ਸੰਧਾਰਸੀ ਨੇ ਕੀਤਾ। ਉਹਨਾਂ ਨੇ ਸਰਕਾਰ ਦੇ ਅੱਗੇ ਅਪੀਲ ਕੀਤੀ ਹੈ ਕਿ ਪੌਦਿਆਂ ਦੀ ਦਿਨ ਬ ਦਿਨ ਘਟ ਰਹੀ ਗਿਣਤੀ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ ਹੈ, ਇਸ ਵੱਲ ਧਿਆਨ ਦਿੱਤਾ ਜਾਵੇ। ਨਾਲ ਹੀ ਉਹਨਾਂ ਨੇ ਕਿਸਾਨ ਭਰਾਵਾਂ ਨੂੰ ਵੀ ਕਿਹਾ ਹੈ, ਜੋ ਲਿੰਕ ਰੋਡ ਦੇ ਨਾਲ ਪੰਜ ਪੰਜ ਫੁੱਟ ਜਗ੍ਹਾ ਸਰਕਾਰੀ ਤੌਰ ਤੇ ਛੱਡੀ ਜਾਂਦੀ ਹੈ, ਉੱਥੋਂ ਤੱਕ ਵੀ ਕਿਸਾਨ ਭਰਾ ਆਪਣੀ ਖੇਤੀ ਨੂੰ ਲਿਆ ਚੁੱਕੇ ਹਨ। ਉਹਨਾਂ ਨੇ ਅਪੀਲ ਕੀਤੀ ਹੈ, ਜੇਕਰ ਅਸੀਂ ਉਹ ਪੰਜ ਫੁੱਟ ਜਗ੍ਹਾ ਛੱਡ ਦਈਏ ਤੇ ਨਾਲ ਦੋ ਫੁੱਟ ਜਗ੍ਹਾ ਹੋਰ ਛੱਡ ਦਿੱਤੀ ਜਾਵੇ ਤਾਂ ਕਿ ਖੇਤਾਂ ਦੇ ਆਲੇ ਦੁਆਲੇ ਪੌਦੇ ਲਗਾਏ ਜਾਣ, ਜਿਸ ਨਾਲ ਇੱਕ ਤਾਂ ਵਾਤਾਵਰਨ ਸ਼ੁੱਧ ਰਹੇਗਾ ਅਤੇ ਨਾਲ ਹੀ ਇਹ ਗਰਮੀ ਦੇ ਪ੍ਰਕੋਪ ਤੋਂ ਵੀ ਬਚਿਆ ਜਾ ਸਕਦਾ ਹੈ। ਆਓ ਸੁਣਦੇ ਹਾਂ ਉੱਘੇ ਸਮਾਜ ਸੇਵੀ ਹਰਵਿੰਦਰ ਸਿੰਘ ਸੰਧਾਰਸੀ ਨੇ ਕੀ ਕਿਹਾ। ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਮੈਂ ਹਰਵਿੰਦਰ ਸਿੰਘ ਸੰਧਾਰਸੀ, ਪ੍ਰੈਜ਼ੀਡੈਂਟ, ਮਾਤਾ ਗੁਜਰ ਕੌਰ welfare society, live India channel ਤੋਂ ਮੈਂ ਅੱਜ ਇਹਨਾਂ ਸਹਿਯੋਗੀ ਚੈਨਲ ਵੀਰਾਂ ਤੋਂ ਜੋ ਗਰਮੀ ਦੇ ਇਸ ਵਾਰ ਰਿਕਾਰਡ ਤੋੜ ਗਰਮੀ ਪਈ ਹੈ, ਇਸ ਨੂੰ ਮੁੱਖ ਰੱਖਦੇ ਹੋਏ ਮੈਂ ਬਹੁਤ ਵਧੀਆ ਚੈਨਲ ਦਾ ਉਪਰਾਲਾ ਸਮਝਦਾ, ਕਿਉਂਕਿ ਲੋਕਾਂ ਦੇ ਵਿੱਚ ਆਵਾਜ਼, ਲੋਕਾਂ ਨੂੰ ਇਸ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਬਹੁਤ ਜ਼ਿਆਦਾ ਗਰਮੀ ਪਈ ਹੈ, ਛਿਆਲੀ ਸੰਤਾਲੀ ਟੈਂਪਰੇਚਰ। ਇਹ ਕਾਰਨ ਇੱਕ ਸਾਡੇ ਜੋ ਵਾਤਾਵਰਨ ਹੈ, ਇਹ ਬਹੁਤ ਪ੍ਰਦੂਸ਼ਿਤ ਹੋ ਜਾ ਹੋ ਹੁੰਦਾ ਜਾ ਰਿਹਾ ਹੈ, ਕਿਉਂਕਿ ਸਾਡੇ ਸਾਡੇ ਵਿੱਚ ਬਹੁਤ ਜ਼ਿਆਦਾ ਕਮੀਆਂ, ਸਾਡੇ ਦਰੱਖਤ ਨਾ ਲਾਉਣਾ ਅਤੇ ਜੋ ਅਸੀਂ ਕਣਕ ਨੂੰ ਅੱਗ ਲਾਉਂਦੇ ਹਾਂ ਜਾਂ ਝੋਨੇ ਨੂੰ ਅੱਗ ਲਾਉਂਦੇ ਹਾਂ, ਉਹਦੇ ਕਾਰਨ ਵੀ ਇਹ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ ਜਿਹੜਾ ਤਾਪਮਾਨ ਹੈ ਵੱਧਦਾ ਹੈ। ਅਤੇ ਜੋ ਹੁਣ ਪਟੜੀਆਂ ਦੀ ਗੱਲ ਆ ਜਾਂਦੀ ਹੈ, ਸੜਕਾਂ ਦੀਆਂ ਪਟੜੀਆਂ ਹੋ ਗਈਆਂ। ਅੱਜ ਸਰਕਾਰ ਨੇ ਪੰਜ ਪੰਜ ਫੁੱਟ ਸੜਕ ਇੱਧਰ, ਪੰਜ ਫੁੱਟ ਇੱਧਰ ਪਟੜੀ ਜੋ ਛੱਡੀ ਹੋਈ ਹੈ। ਜ਼ਿਮੀਂਦਾਰ ਭਰਾ ਉਹ ਪਟੜੀਆਂ ਵਾਹ ਕੇ ਉਹਨਾਂ ਦੀ ਫੁੱਟ ਫੁੱਟ ਪਟੜੀ ਰਹਿ ਜਾਂਦੀ ਹੈ। ਨਾ ਅਸੀਂ ਉਸ 'ਤੇ ਦਰੱਖਤ ਲਾ ਸਕਦੇ ਹਾਂ, ਨਾ ਹੀ ਉੱਥੇ ਜੋ ਟਰੈਫਿਕ ਹੈ, ਟਰੈਫਿਕ ਨੂੰ ਵੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਲਿੰਕ ਰੋਡ ਹੁੰਦੇ ਆ, ਉਹ ਬਹੁਤ ਛੋਟੇ ਹੁੰਦੇ ਆ। ਅਤੇ ਮੈਂ ਉਹਨਾਂ ਜ਼ਿਮੀਂਦਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੰਜ ਫੁੱਟ ਸਰਕਾਰ ਦੀ, ਦੋ ਫੁੱਟ ਅਸੀਂ ਉਹਨੂੰ ਛੱਡ ਕੇ ਅਸੀਂ ਉਸ ਪਟੜੀ ਦੇ ਉੱਤੇ ਦਰੱਖਤ ਲਾਈਏ, ਤਾਂ ਕਿ ਇੱਕ ਤਾਂ ਸੜਕ ਦੇ ਉੱਤੇ ਛਾਂ ਰਹੇਗੀ, ਸਾਡੇ ਜਿਹੜੇ ਖੇਤ ਹੈ ਸਾਨੂੰ ਐਡਾ ਕੋਈ ਨੁਕਸਾਨ ਨਹੀਂ ਹੁੰਦਾ। ਜੇ ਅਸੀਂ ਕਹੀਏ ਕਿ ਇਹਦਾ ਛਾਵਾ ਪੈਂਦਾ ਜੀ, ਸਾਨੂੰ ਉਸ ਦੀ ਪ੍ਰੋਬਲਮ ਹੁੰਦੀ ਹੈ।
ਉਹ ਕੋਈ ਸਾਨੂੰ ਪ੍ਰੋਬਲਮ ਨਹੀਂ ਆਉਂਦੀ ਅਤੇ ਨਾ ਹੀ ਸਾਨੂੰ ਵੱਢਣ ਇਹਦੇ ਜੋ ਅਸੀਂ ਇਹਨੂੰ ਪਟੜੀ ਨੂੰ ਵੱਢਦੇ ਹਾਂ, ਉਹਦੇ ਨਾ ਸਾਡੇ ਕੋਲ ਇੰਨਾ ਅਨਾਜ ਹੁੰਦਾ, ਇਹ ਨੁਕਸਾਨ ਹੁੰਦਾ। ਨੁਕਸਾਨ ਕਿਸ ਗੱਲ ਦਾ? ਸਾਡਾ ਸਾਡੇ ਜਿਹੜੇ ਬੱਚੇ ਹੈ, ਗਰਮੀ ਦੇ ਵਿੱਚ ਬਿਮਾਰੀਆਂ ਫੈਲਣੀਆਂ ਹੋਰ ਹੈ, ਤਾਪਮਾਨ ਹੈ, ਅਸੀਂ ਅੱਗ ਲਾਉਂਦੇ ਹਾਂ, ਉਹਦੇ ਨਾਲ ਜਿਹੜੇ ਸਾਡੇ ਖੇਤੀ ਜੀਵਾਣੂ ਕੀਟਾਣੂ ਹੈ ਉਹ ਵੀ ਅਸੀਂ ਸਹੀ ਆਪਣੇ ਫੂਕ ਲੈਂਦੇ ਹਾਂ। ਉਹਦੇ ਰਾਹੀਂ ਫਿਰ ਅਸੀਂ ਉਹ 'ਤੇ ਸਪਰੇਅ ਪਾਉਂਦੇ ਹਾਂ, ਆਪਾਂ ਰੇਹ ਪਾਉਂਦੇ ਹਾਂ, ਰੇਹ ਰੇਹ ਸਪਰੇਅ ਪਾਉਣ ਦੇ ਨਾਲ ਉਹਦੇ ਬਿਮਾਰੀਆਂ ਹੋਰ ਵੱਧਦੀਆਂ ਜਾ ਰਹੀਆਂ। ਸੋ ਮੈਂ ਇਹ ਗੱਲ ਪਹੀ ਵਾਲਿਆਂ ਨੂੰ ਵੀ ਕਰਦਾ, ਮੇਰੇ ਵੀਰਾਂ ਨੂੰ, ਇਹ ਜਿਹੜੀ ਸਾਡੀਆਂ ਪਹੀਆਂ ਕੱਚੀਆਂ ਪਹੀਆਂ ਖੇਤਾਂ ਨੂੰ ਲੱਗੀਆਂ, ਉੱਥੇ ਵੀ ਸਾਨੂੰ ਜੇ ਤਿੰਨ ਗੱਠੇ ਦਾ ਪਹਾ ਹੈ ਤਾਂ ਉਹਨੂੰ ਸਾਨੂੰ ਪੰਜ ਗੱਠੇ ਦਾ ਕਰਨਾ ਚਾਹੀਦਾ, ਕਿਉਂਕਿ ਸਾਨੂੰ ਫਾਇਦਾ ਹੈ। ਸਾਡੀ ਇੱਕ ਪ੍ਰੋਪਰ ਜੋ ਟਰੈਕਟਰ ਹੈ, ਟਰੈਲੀ ਹੈ, ਅਸੀਂ ਆਪਣੇ ਪਹੇ ਦੇ ਉੱਤੇ ਖੜ੍ਹਾ ਕੇ ਆਪਣਾ ਕੁਛ ਵੀ ਸਮਾਨ ਲੱਦ ਸਕਦੇ ਹਾਂ। ਅਸੀਂ ਉਹਦੇ 'ਤੇ ਦਰਖਤ ਲਾ ਕੇ ਉਸ ਪਹੇ ਦੇ ਉੱਤੇ ਆਪਾਂ ਛਾਂ ਦੇ ਵਿੱਚ ਬੈਠ ਕੇ, ਪਹਿਲੇ ਸਮੇਂ ਦੇ ਵਿੱਚ ਹੁੰਦਾ ਤਾ ਜ਼ਿਮੀਂਦਾਰ ਖੇਤਾਂ 'ਚ ਕੰਮ ਕਰਦੇ ਹੁੰਦੇ ਸੀਗੇ ਅਤੇ ਅਸੀਂ ਉਸ ਦਰਖਤ ਦੇ ਹੇਠਾਂ ਬੈਠ ਕੇ ਰੋਟੀ ਪਾਣੀ ਛਕਦੇ ਹੁੰਦੇ ਤੇ ਅਤੇ ਦੁਪਹਿਰ ਦਾ ਜਿਹੜਾ ਦੁਪਹਿਰਾ ਸੀਗਾ ਉਹ ਅਸੀਂ ਉੱਥੇ ਕੱਟਦੇ ਸੀਗੇ। ਅੱਜ ਸਮਾਂ ਕੀ ਹੈ? ਅੱਜ ਡਿਜੀਟਲ ਖੇਤੀ ਹੋ ਗਈ, ਨਾ ਜ਼ਿਮੀਂਦਾਰ ਖੇਤ 'ਚ ਹੁੰਦਾ ਨਾ ਸਾਨੂੰ ਇਹਨਾਂ ਗੱਲਾਂ ਦਾ ਪਤਾ ਲੱਗ ਰਿਹਾ। ਅੱਜ ਅਸੀਂ ਪੈ ਗਏ ਲਾਲਚ 'ਚ ਅਤੇ ਅੱਗੇ ਸਾਡੇ ਬੱਚਿਆਂ ਦਾ ਅੱਗੇ ਨੁਕਸਾਨ ਕਰਦੇ ਜਾ ਰਹੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਸਾਡਾ ਸੁਧਾਰ ਹੋਏਗਾ, ਸਾਡਾ ਨੁਕਸਾਨ ਹੀ ਹੋਣਾ। ਇਸ ਗੱਲ ਨੂੰ ਪੰਜਾਬ ਸਰਕਾਰ ਨੂੰ ਅਤੇ ਸਾਨੂੰ ਜ਼ਿਮੀਂਦਾਰਾਂ ਨੂੰ ਇਹ ਸੋਚਣਾ ਪਏਗਾ। ਪੰਜਾਬ ਸਰਕਾਰ ਨੂੰ ਵੀ ਚਾਹੀਦਾ, ਜੇਕਰ ਕਿਸੇ ਦਾ ਪੱਠਾ ਹੈ, ਆਪਣੀ ਪਹੀ ਹੈ ਜਾਂ ਸੜਕ ਹੈ, ਉਸ ਦੀ ਕਾਨੂੰਗੋ ਤੋਂ, ਪਟਵਾਰੀ ਤੋਂ, ਤਹਿਸੀਲਦਾਰ ਤੋਂ ਪਮਾਇਸ਼ ਕਰਾ ਕੇ ਉਸ ਨੂੰ ਛਡਾਇਆ ਜਾਵੇ, ਉਹਦੇ ਉੱਤੇ ਦਰਖਤ ਲਾਏ ਜਾਣ। ਅਤੇ ਜੇਕਰ ਦਰਖਤ ਲਾਉਂਦੇ ਆ, ਉੱਥੇ ਇਹ ਨਹੀਂ ਵੀ ਦਰਖਤ ਲਾ ਤਿਆ, ਉਹਨੂੰ ਪਾਣੀ ਦਿਓ, ਪਾਣੀ ਦੇ ਕੇ ਉਸਨੂੰ ਪਾਲ ਪਾਲਿਆ ਜਾਵੇ, ਕਿਉਂਕਿ ਅੱਜ ਕੱਲ੍ਹ ਸਫੈਦਾ ਜ਼ਿਆਦਾ ਚੱਲ ਰਿਹਾ। ਸਫੈਦਾ ਇੱਕ ਆਪਣਾ ਬਿਜ਼ਨਸ ਹੈ, ਸਾਨੂੰ ਲਾਉਣਾ ਚਾਹੀਦਾ ਕੋਈ ਨਿੰਮ, ਜਾਮਣ, ਕੋਈ ਇਹੋ ਜਿਹਾ ਫਲ ਹੋਵੇ, ਸਿਸੋਂ, ਟਾਹਲੀ, ਅਰਜਨ, ਜਿਹਦੇ ਨਾਲ ਸਾਨੂੰ ਆਕਸੀਜਨ, ਪਿੱਪਲ ਚੌਵੀ ਘੰਟੇ ਸਾਨੂੰ ਆਕਸੀਜਨ ਪਿੱਪਲ ਦਿੰਦਾ। ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਗਏ। ਪਹਿਲੇ ਸਮੇਂ ਦੇ ਵਿੱਚ ਆਪਾਂ ਦੇਖੋ ਖੇਤ ਦੇ ਵਿਚਕਾਰ ਵੀ ਦਰਖਤ ਹੁੰਦੇ ਸੀਗੇ। ਸੋ ਇਹ ਮੈਂ ਇਹ ਚੈਨਲ ਵਾਲੇ ਮੇਰੇ ਵੀਰ ਹੈ ਜਾਂ ਕੋਈ ਸੰਸਥਾ, ਹੋਰ ਵੀ ਸੰਸਥਾ ਬਹੁਤ ਹੈ ਪੰਜਾਬ ਦੇ ਵਿੱਚ ਜਿਹੜੀਆਂ ਕੰਮ ਕਰ ਰਹੀਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਜੇ ਇਹਨਾਂ ਨੂੰ ਸਾਨੂੰ ਸਾਡੀ ਕਿਸੇ ਦੀ ਲੋੜ ਹੈ, ਅਸੀਂ ਉਹਨਾਂ ਦਾ ਸਾਥ ਵੀ ਦੇਣ ਨੂੰ ਤਿਆਰ ਹਾਂ। ਸੋ ਇਹ ਗੱਲਾਂ ਕਰਦੇ ਹੋਏ ਮੈਂ ਇੱਕ ਪਾਸੇ ਹੋਰ ਜਾਂਦਾ, ਜਿਹੜਾ ਹੁਣ ਅਸੀਂ ਮੰਨ ਲਓ ਅੱਗ ਲਾਤੀ, ਅਸੀਂ ਕਹਿੰਦੇ ਜੀ ਸਰਕਾਰ ਕਹਿੰਦੀ ਹੈ ਵੀ ਅੱਗ ਨਾ ਜੀ ਲਾਓ। ਸਰਕਾਰ ਕਹਿੰਦੀ ਹੈ, ਉਹ ਸਹੀ ਕਹਿੰਦੀ ਹੈ ਸਰਕਾਰ, ਸਰਕਾਰ ਮਾੜਾ ਨਹੀਂ ਕਹਿੰਦੀ। ਅਸੀਂ ਅੱਗ ਨਾ ਲਾਈਏ, ਉਸ ਨੂੰ ਅਸੀਂ ਵਿੱਚ ਨਸ਼ਟ ਕਰੀਏ। ਇਹ ਨਸ਼ਟ ਹੁੰਦਾ ਹੈ, ਇੱਕ ਤਾਂ ਸਾਡਾ ਰੇਹ ਜਿਹੜਾ ਦੇਸੀ ਰੇਹ ਖਾਦ ਬਣਦਾ ਇਹਦੇ 'ਚ, ਦੂਜਾ ਸਾਨੂੰ ਪ੍ਰਦੂਸ਼ਣ ਨਹੀਂ ਹੋਏਗਾ, ਜਿਹੜੇ ਸਾਡੇ ਕੀੜੇ ਮਕੌੜੇ ਤ ਹੈਗੇ ਆ ਉਹ ਸਾਡੇ ਜੀਵਤ ਰਹਿਣਗੇ, ਸਾਨੂੰ ਰੇਹ ਦਵਾਈ ਪਾਣੀ ਘੱਟ ਪਊਗਾ। ਇਹ ਗੱਲਾਂ ਕਰਦਾ ਹੋਇਆ ਮੈਂ ਇਹ ਚੈਨਲ ਮੇਰੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਠੀਕ ਹੈ ਜੀ।